ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਰਹਿ ਨਮਾਈ ਹੈਟ ਜਿਹੜੀ ਪੁਲਿਸ ਸਾਡੇ ਫਰੀਕੋਟ ਪੁਲਿਸ ਵੱਲੋਂ ਮਾੜੇ ਅੰਸਾ ਖਰਾਬ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਕਿਤੇ ਵੀ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਤਾਂ ਸਾਡੀ ਜਿਹੜੀ ਟੀਮਾ ਸਾਡੇ ਜਿਹੜੇ ਐਸਐਚਓ ਤੇ ਐਕਟਿਵ ਹੋ ਕੇ ਸਾਡੀ ਜਿਹੜੇ ਸੀਏ ਟੀਮਾ ਅਸੀਂ ਕੋਈ ਜੀ ਘੰਟਿਆਂ ਵਿੱਚ ਕਈ ਅਸੀਂ ਜਿਹੜੇ ਕੇਸ ਕੇਸ ਕਰ ਚੁੱਕੇ ਇਸੇ ਤਹਿਤ ਇਸ ਲੜੀ ਤਹਿਤ ਹੀ ਅਸੀਂ ਜਿਹੜਾ ਮਕਦਮਾ ਨੰਬਰ 296 ਵੀ ਅਹ ਪੇਸ਼ ਕੀਤਾ ਗਿਆ ਇਸ ਦੇ ਵਿੱਚ ਇਹ ਸੀ ਵੀ ਸਾਡੇ ਗਿਆਨੀ ਜੈ ਸਿੰਘ ਮਾਰਕੀਟ ਦੇ ਵਿੱਚ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਇੱਕ ਚੋਰ ਜਿਹੜਾ ਰਾਜੂ ਸਿੰਘ ਪੁੱਤਰ ਪਾਲ ਸਿੰਘ ਆਰਾ ਕਲੋਨੀ ਦਾ ਰਹਿਣ ਵਾਲਾ ਸੀ ਇਹਨੇ ਸ਼ੀਸ਼ਾ ਬ੍ਰੇਕ ਕੀਤਾ ਤੇ ਉਹਦੇ ਵਿੱਚੋਂ ਕੁਝ ਨਗਦੀ ਤੇ ਪਰਸ ਤੇ ਉਹਦਾ ਕੋਈ ਹੋਰ ਕੀਮਤੀ ਸਮਾਨ ਕੱਢ ਕੇ ਲੈ ਗਿਆ ਸੀ ਤੇ ਜਦੋਂ ਅਸੀਂ ਸਾਨੂੰ ਇਸ ਦੇ ਸੀਸੀਟੀਵੀ ਫੁਟੇਜ ਦੀ ਅਸੀਂ ਸਾਰਾ ਲੈ ਕੇ ਹਰੀ ਟੈਕਨੀਕਲ ਟੀਮ ਦਾ ਸਾਰਾ ਲਿਆ ਤਾਂ ਇਸ ਨੂੰ ਅਸੀਂ ਬਹੁਤ ਹੀ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਇਹਨੂੰ ਟੈਸਟ ਕਰ ਲੈਣ ਨੂੰ ਗਿਰਫਤਾ ਕਰਨ ਲਿਆ ਤੇ ਜਦੋਂ ਅਸੀਂ ਇਸ ਨੂੰ ਗਿਰਫਤਾ ਕੀਤਾ ਤਾਂ ਇਸ ਦੇ ਕੋਲੋਂ ਦੋ ਪਰਸ ਤੇ ਆਧਾਰ ਕਾਰਡ ਤੇ ਜਿਹੜੀ ਚੋਰੀ ਕੀਤੀ ਕੁਝ ਕੈਸ਼ ਵੀ ਸਾਨੂੰ ਬਰਾਮਦ ਹੋਏ ਨੇ ਇਹਦੀ ਜਿਹੜੀ ਸਾਨੂੰ ਮੌਰੀ ਪੁਛੇ ਚੁੱਚੇ ਮੰਨਿਆ ਕਿ ਇਹ ਨਸ਼ਾ ਕਰਨ ਦਾ ਐਡਿਕਟਡ ਨਸ਼ੇੜੀ ਜਿਹੜੀ ਆ ਦੇ ਨਸ਼ੇ ਦੀ ਪੂrti ਵਾਸਤੇ ਜੇ ਕਿਤੇ ਇਹਨੂੰ ਇਸ ਤੋਂ ਪਹਿਲਾਂ ਵੀ ਕੋਈ ਦੋ ਘਰ ਅਟੈਂਪਟ ਕਰ ਚੁੱਕਾ ਹੈ ਸੀ ਸੇ ਤੋੜ ਕੇ ਪਰ ਉਹਦੇ ਚ ਇਹਨੂੰ ਕੋਈ ਜ਼ਿਆਦਾ ਪੈਸੇ ਨਹੀਂ ਮਿਲੇ ਸੀ ਤੇ ਹੁਣ ਅੱਜ ਅਸੀਂ ਮਾਜੋਰ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਤੇ ਪੇਸ਼ ਕਰਕੇ ਇਸ ਦਾ ਰਮਾਨ ਲੈ ਕੇ ਇਹਨੂੰ ਹੋਰ ਹੀ ਪੁਛ ਵਿੱਚ ਕਰਾ ਲਈ ਕਿ ਇਹਨੇ ਹੋਰ ਤਾਂ ਕੋਈ ਇਹੋ ਜਿਹੀਆਂ ਵਾਰਤਾਂ ਹੋਣ ਜਾਂ ਤਾਂ